ਇਹ ਚਿੱਠੀ ਲਿਖ ਕੇ ਪ੍ਰੇਮੀ ਨੂੰ ਦਿੱਤੀ। ਬਾਬੇ Prithi Chand ਨੇ ਚਿੱਠੀ ਪੜ੍ਹੀ, ਕਾਲਜਾ ਕੰਬਿਆ ਵੀ ਗੱਲ ਵਿਗੜਦੀ ਜਾਂਦੀ ਹੈ। ਇਹ ਮੇਰੇ ਭਰਾ ਦੀ ਚਿੱਠੀ ਜਦੋਂ ਗੁਰੂ ਪਿਤਾ ਜੀ ਨੇ ਵਾਚੀ ਤੇ ਉਹਨਾਂ ਦਾ ਝੁਕਾਅ ਮੇਰੇ ਛੋਟੇ ਭਰਾ ਵੱਲ ਹੋ ਜਾਣਾ ਤੇ ਮੈਂ ਗੁਰਤਾ ਗੱਦੀ ਤੋਂ ਵਾਂਝਾ ਰਹਿ ਜਾਵਾਂਗਾ। ਉਸ ਚਿੱਠੀ ਨੂੰ ਆਪਣੀ ਜੇਬ ਵਿੱਚ ਪਾ ਲਿਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਇੰਤਜ਼ਾਰ ਕੀਤੀ ਪਰ ਜਵਾਬ ਕੋਈ ਨਹੀਂ। ਫਿਰ ਬੇਬਲੋ ਕਰਕੇ ਦੁਬਾਰਾ ਚਿੱਠੀ ਲਿਖੀ, ਤੇਰਾ ਮੁਖ ਸੁਹਾਵਾ ਜੀਓ, ਸਹਿਜ ਤੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ, ਧੰਨ ਸੋ ਦੇਹ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਓ। ਜਿਹੜਾ ਮੁਰਾਰਾ ਲਫ਼ਜ਼ ਹੈ ਨਾ, ਇਹ ਭਗਵਾਨ ਦਾ ਸੰਕੇਤ ਹੈ। ਅਕੋਰਡਿੰਗ ਟੂ ਹਿੰਦੂਇਜ਼ਮ, ਜਿਹਨੇ ਮੁਰਨਾਮੇ ਦੈਂਤ ਨੂੰ ਮਾਰਿਆ ਔਰ ਉਸ ਮੁਰਨਾਮੇ ਦੈਂਤ ਨੂੰ ਮਾਰਨ ਕਰਕੇ ਭਗਵਾਨ ਦਾ ਨਾਮ ਮੁਰਾਰੀ ਪਿਆ। ਕਈ ਮੁਰਾਰੀ ਆਉਂਦਾ, ਕਿਤੇ ਮੁਰਾਰੇ ਆਉਂਦਾ। ਜਦੋਂ ਇਹ ਚਿੱਠੀ ਭੇਜੀ ਨਾ, ਬਾਬਾ ਬਿਧੀ, ਮਾਫ ਕਰਨਾ, Prithi Chand ਚੁਕੰਨਾ ਹੋ ਗਿਆ। ਉਹ ਖਿਆਲ ਰੱਖਦਾ ਜਦੋਂ ਉਹ ਬੰਦਾ ਤੇ ਕਹਿਣ ਲੱਗਾ, ਗੁਰਮੁਖਾ ਲਿਆ ਚਿੱਠੀ, ਮੈਂ ਪਹੁੰਚਾ ਦਿਆਂਗਾ ਪਿਤਾ ਜੀ ਨੂੰ। ਔਰ ਉਹਨੇ ਜਾ ਕੇ ਦੱਸਿਆ ਵੀ ਅਸੀਂ ਚਿੱਠੀ ਦੇ ਆਏ, ਤੁਹਾਡੇ ਭਾਈ ਸਾਹਿਬ ਨੇ ਫੜ ਲਈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਅਲਰਟ ਹੋ ਗਏ, ਕਹਿਣ ਲੱਗੇ ਵੀ ਮੇਰੇ ਭਰਾ ਨੇ ਇਹ ਕਾਰਸਤਾਨੀ ਕਰਕੇ ਗੱਲ ਨਹੀਂ ਬਣਦੀ। ਕਹਿਣ ਲੱਗੇ, ਗੁਰਮੁਖਾ ਇੱਕ ਕੰਮ ਕਰੀਂ, ਐਤਕੀ ਕੋਈ ਵੀ ਹੋਵੇ ਤੂੰ ਕਿਸੇ ਨੂੰ ਚਿੱਠੀ ਨਹੀਂ ਦੇਣੀ, ਕੋਈ ਵੀ ਹੋਵੇ। ਔਰ ਉਹ ਪ੍ਰੇਮੀ ਜਨ ਨੂੰ ਰੋਕਣ ਦਾ ਯਤਨ ਕੀਤਾ, ਪਰ ਆਲਾ ਟਾਲਾ ਕਰਕੇ ਜਦੋਂ ਉਹ ਅੰਦਰ ਲੰਘ ਗਿਆ ਨਾ, ਤੇ ਚਿੱਠੀ ਦੇ ਮਗਰ ਲਿਖਿਆ ਸੀ 1 2 ਤੇ ਇਹ ਐਤਕੀ ਲਿਖਿਆ ਸੀ 3। ਔਰ ਇਹਦੇ ਬੋਲ ਸਨ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲ ਗਏ ਪ੍ਰਤੁਤ ਭਗਵੰਤਾ, ਮੋਇ ਰੈਣ ਨਾ ਵਿਹਾਵੇ, ਨੀਂਦ ਨ ਆਵੈ, ਬਿਨ ਦੇਖੇ ਗੁਰਦਰਬਾਰੇ ਜੀਓ। ਇਹ ਹੁਣ ਅੰਦਾਜ਼ਾ ਲਾਓ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਵੀ ਇੱਕ ਘੜੀ ਨਾ ਨਾ ਮਿਲੋ ਤੇ ਮਨ ਕਲਪਨਾ ਚ ਆ ਜਾਂਦਾ ਤੇ ਆਪਾਂ ਤਾਂ ਕਦੇ ਗੁਰੂ ਨੂੰ ਮਿਲੇ ਹੀ ਨਹੀਂ। ਜਦੋਂ ਤਿੰਨ ਅੰਕ ਪੜ੍ਹਿਆ ਨਾ ਤੇ ਕਹਿਣ ਲੱਗੇ, ਪ੍ਰੇਮੀਆਂ ਕੋ ਤੇ ਚਿੱਠੀ ਲਿਆਇਆ? ਕਹਿੰਦਾ ਹਾਂ ਜੀ, ਬਾਬਾ Prithi Chand ਨੂੰ ਦਿੱਤੀ ਸੀ। ਗੁਰਦੇਵ ਨੇ ਤਾੜਿਆ। ਕਹਿਣ ਲੱਗਾ ਜੀ ਐਵੇਂ ਤੁਸੀਂ ਮੈਨੂੰ ਤਾੜੀ ਜਾਂਦੇ, ਮੈਂ ਚਿੱਠੀ ਨੂੰ ਕੀ ਕਰਨਾ ਸੀ, ਖਾਣੀ ਸੀ ਚਿੱਠੀ? ਗੁਰੂ ਕੋਲ ਛਲ ਨਹੀਂ ਤੇ ਚੱਲਦਾ, ਅਸੀਂ ਗੁਰੂ ਨੂੰ ਗੁੰਮਰਾਹ ਨਹੀਂ ਕਰ ਸਕਦੇ। ਸੇਵਾਦਾਰ ਨੂੰ ਕਹਿਣ ਲੱਗੇ ਵੀ ਗੁਰਮੁਖਾ ਜਿਹੜਾ ਚੋਲਾ ਨਾ ਇਹਦਾ ਘਰ ਟੰਗਿਆ, ਉਹਨੂੰ ਸਿੱਧਾ ਚੁੱਕ ਕੇ ਲਿਆ, ਇਹਦੇ ਸਾਹਮਣੇ ਦਾ ਪਾਪ ਨੰਗਾ ਕਰੀਏ। ਭਾਣਾ ਰੱਬ ਦਾ। ਜਦੋਂ ਉਹ ਚਿੱਠੀਆਂ ਮਿਲੀਆਂ ਤੇ ਬਾਬਾ Prithi Chand ਸ਼ਰਮਿੰਦਾ ਤਾਂ ਹੋਇਆ ਤੇ ਕਹਿਣ ਲੱਗਾ ਜੀ ਮੈਂ ਭਲਾ ਇਹਨਾਂ ਕਾਗਜ਼ਾਂ ਤੋਂ ਲੈਣਾ ਕੀ ਹੈ, ਤੁਸੀਂ ਹਮੇਸ਼ਾ ਛੁੱਟ ਦਾ ਪੱਖ ਕਰਦੇ ਹੋ। ਹਜ਼ੂਰ ਨੇ ਸੇਵਾਦਾਰ ਨੂੰ ਭੇਜ ਕੇ ਆਖਿਆ ਵੀ ਗੁਰਮੁਖਾ ਉਹਨੂੰ ਜਲਦੀ ਤੋਂ ਜਲਦੀ ਮੇਰੇ ਕੋਲ ਲਿਆ।
ਕਹਿਣ ਲੱਗਾ, ਜੀ ਮੈਂ ਬੇਨਤੀ ਕਰਾਂ, ਗੁੱਸਾ ਨਾ ਮੰਨਿਆ ਜੇ, ਭਲਾ ਮੇਰਾ ਭਰਾ ਗੁਰੂ ਅਰਜਨ ਦੇਵ ਇੰਨੇ ਜੋਗਾ ਹੈ ਜਿਹੜਾ ਤੁਸੀਂ ਕਹਿੰਦੇ ਵੀ ਉਹਦੀ ਚਿੱਠੀ ਹੈ? ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਏ ਤੇ ਕਹਿਣ ਲੱਗੇ, ਪ੍ਰਿਥੀ ਚੰਦਾ ਬਹਿ ਜਾ ਸਾਡੇ ਕੋਲ ਤੇ ਮੇਰੇ ਲਾਲ ਅਰਜਨ ਦੇਵ ਅਗਲਾ ਬੰਦ ਉਚਾਰ ਕੇ ਪੂਰਾ ਕਰ ਦੇ, ਤੇਰੇ ਭਰਾ ਦਾ ਸ਼ੰਕਾ ਨਿਵਾਰਤ ਹੋ ਜਾਏ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੀ ਭਲ ਤੁਸਾਂ ਨਾ ਵਿਛੜਾ ਜਾਂ ਨਾਨਕ ਦਾਸ ਤੁਹਾਰੇ ਜੀਓ। ਕਹਿੰਦੇ ਮੇਰੇ ਵੱਡੇ ਭਾਗ ਨੇ, ਲੋਕੀ ਰੱਬ ਨੂੰ ਲੱਭਦੇ, ਰੱਬ ਮੈਨੂੰ ਘਰੇ ਮਿਲ ਗਿਆ। ਇਹ ਚਿੱਠੀਆਂ ਪੜ੍ਹ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬੜੇ ਮੁਤਾਸਰ ਹੋਏ। ਉਧਰ ਸਮਾਂ ਆਪਣੀ ਚਾਲ ਚੱਲੀ ਜਾਂਦਾ ਹੈ। ਜਿੰਨੇ ਗੁਰੂ ਅਮਰਦਾਸ ਪਾਤਸ਼ਾਹ ਨੇ ਬਚਨ ਕੀਤੇ ਸਨ ਵੀ 6 ਸਾਲ 11 ਮਹੀਨੇ ਤੇ 18 ਦਿਨ ਤੋਂ ਬਾਅਦ ਭਾਨੀ ਜੀ ਤੇਰੇ ਪਿਤਾ ਸਾਡੇ ਵਿੱਚ ਲੀਨ ਹੋ ਜਾਣ, ਤੇਰੇ ਪਤੀ ਸਾਡੇ ਵਿੱਚ ਲੀਨ ਹੋ ਜਾਣਗੇ। ਸਮਾਂ ਆਇਆ ਜਾਣ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਰਾਤ ਨੂੰ Mata Bhani ji ਨੂੰ ਲੈ ਕਰਕੇ ਅੰਮ੍ਰਿਤਸਰ ਸਾਹਿਬ ਤੋਂ ਤੁਰੇ। ਕਿਤੇ ਉਹ ਪ੍ਰਸੰਗ ਪੜ੍ਹਨਾ ਤੁਹਾਨੂੰ ਬੜਾ ਓਪਰਾ ਲੱਗੇਗਾ। ਨਾਲ ਹੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਲੈ ਲਿਆ ਤੇ ਅਗਲੇ ਦਿਨ ਗੁਰੂ ਰਾਮਦਾਸ ਪਾਤਸ਼ਾਹ ਜੋਤੀ ਜੋਤ ਸਮਾ ਗਏ। ਬੜਾ ਦੁਖਦਾਈ ਉੱਥੇ ਲਫ਼ਜ਼ ਲਿਖੇ ਨੇ। ਕਹਿੰਦੇ ਭਾਨੀਏ, ਸਾਡੇ ਪੁੱਤ ਨੇ ਤਾਂ ਸਾਨੂੰ ਸੌਖਿਆਂ ਮਰਨ ਵੀ ਨਹੀਂ ਦੇਣਾ। ਬਾਬੇ ਪ੍ਰਿਥੀ ਚੰਦ ਦੇ ਬੁਰੇ ਸੁਭਾਅ ਤੋਂ ਗੁਰੂ ਰਾਮਦਾਸ ਪਾਤਸ਼ਾਹ ਕਿੰਨੇ ਮਨ ਵਿੱਚ ਇਸ ਗੱਲ ਤੋਂ ਪ੍ਰਭਾਵਿਤ ਹੋਣਗੇ, ਆਪਾਂ ਪਰੇਸ਼ਾਨ ਲਫ਼ਜ਼ ਗੁਰੂ ਵਾਸਤੇ ਕਹਿ ਹੀ ਨਹੀਂ ਸਕਦੇ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ ਔਰ ਸਮੇਂ ਦੇ ਨਾਲ ਉਹਨਾਂ ਵੱਖ-ਵੱਖ ਸਾਡੇ ਤੇ ਰਹਿਮਤਾਂ ਕੀਤੀਆਂ। ਮੈਂ ਇੱਕ ਲਫ਼ਜ਼ ਵਾਰ-ਵਾਰ ਕਹਿ ਰਿਹਾ ਵੀ ਗੁਰੂ ਕੀ ਵਡਿਆਈ ਬੜੀ ਵੱਡੀ ਹੈ। ਦੋ ਚਾਰ ਸਾਖੀਆਂ ਮੈਂ ਸੁਣਾਉਣੀਆਂ ਤੇ ਸੂਈ ਨੇ ਟਿਕਾਣੇ ਆ ਜਾਣਾ, ਗੱਲਾਂ ਰਹਿ ਜਾਣੀਆਂ ਜੇ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਭ ਤੋਂ ਵੱਡਾ ਸਾਡੇ ਜਿਹੜਾ ਪਰਉਪਕਾਰ ਕੀਤਾ ਨਾ, ਉਹ ਹੈ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ। ਦੁਨੀਆ ਦਾ ਕੋਈ ਧਰਮ ਓਨਾ ਚਿਰ ਮੁਕੰਮਲ ਨਹੀਂ ਜਿੰਨਾ ਚਿਰ ਉਹਨਾਂ ਦਾ ਆਪਣਾ ਕੋਈ ਧਰਮ ਗ੍ਰੰਥ ਨਾ ਹੋਵੇ। ਇੱਕ ਧਰਮ ਗ੍ਰੰਥ, ਇੱਕ ਆਪਣਾ ਕੋਈ ਧਾਰਮਿਕ ਕੇਂਦਰ ਨਾ ਹੋਵੇ। ਔਰ ਉਹ ਕਿਰਪਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਾਡੇ ਤੇ ਕੀਤੀ। ਮੈਂ ਨੁਕਤਾ ਚੀਨੀ ਨਾਲ ਨਹੀਂ ਕਹਿ ਰਿਹਾ, ਜੇ ਕਿਸੇ ਨੂੰ ਪਿੰਚ ਕਰੇ ਤੇ ਮੈਂ ਪਹਿਲਾਂ ਮੁਆਫੀ ਮੰਗ ਲਾਂ। ਕਿਤੇ ਹਨੂਮਾਨ ਮੰਦਰ ਮੈਂ ਕੰਡੈਮ ਨਹੀਂ ਕਰਦਾ, ਕਿਤੇ ਕਿਸੇ ਦੇਵੀ ਦਾ ਮੰਦਰ, ਰੱਬ ਦੇ ਮੰਦਰ ਦਾ ਕਿਸੇ ਨੂੰ ਖਿਆਲ ਹੀ ਨਹੀਂ ਆਇਆ। ਜਿਹੜਾ ਹਰਮੰਦਰ ਹੈ ਨਾ, ਇਹਦਾ ਅਰਥ ਹੈ ਰੱਬ ਦਾ ਘਰ, ਤੇ ਰੱਬ ਸਾਰਿਆਂ ਦਾ ਸਾਂਝਾ ਹੈ, ਨਾ ਇਕੱਲਾ ਸਿੱਖਾਂ ਦਾ, ਨਾ ਇਕੱਲਾ ਹਿੰਦੂਆਂ ਦਾ, ਨਾ ਇਕੱਲਾ ਮੁਸਲਮਾਨਾਂ ਦਾ, ਇਹ ਸਾਰਿਆਂ ਦਾ ਸਾਂਝਾ ਹੈ। ਇਹਦੇ ਨਾਲ ਇੱਕ ਆਮ ਪ੍ਰਾਪੇਗੰਡਾ ਕੀਤਾ ਜਾਂਦਾ ਕਿ ਸਾਈਂ ਮੀਆਂ ਮੀਰ ਕੋਲ ਨੀਂਹ ਰਖਾਈ, ਸੰਪਰਦਾਵਾਂ ਸਹਿਮਤ ਨਹੀਂ। ਗੁਰੂ ਪ੍ਰਤਾਪ ਗ੍ਰੰਥ ਪੜ੍ਹ ਕੇ ਵੇਖੋ, ਇਹ ਦੂਜੇ ਨੂੰ ਕੰਮ ਤਾਂ ਕਰੀਦਾ ਆਪਣੇ ਤੋਂ ਨਾ ਹੁੰਦਾ ਹੋਵੇ। ਆਪਾਂ ਕਹਿੰਦੇ ਭਾਈ ਸਾਹਿਬ ਆਹ ਕੰਮ ਕਰਨਾ ਹੈ, ਥੋੜ੍ਹੀ ਜਿਹੀ ਮੇਰੀ ਮਦਦ ਕਰੋ। ਇਸ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਾਡੇ ਗੁਰੂ ਨੇ ਹਰਿਮੰਦਰ ਦੀ ਨੀਂਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਖੁਦ ਆਪ ਰੱਖੀ ਹੈ, ਔਰ ਉਸ ਹਰਿਮੰਦਰ ਦੇ ਵਿੱਚ ਆਪਾਂ ਮੱਥਾ ਟੇਕਦੇ ਹਾਂ। ਕੋਈ ਪ੍ਰਾਣੀ ਵੀ ਜਾਵੇ ਉਹਦਾ ਕੜਾਹ ਪ੍ਰਸ਼ਾਦ ਪ੍ਰਵਾਨ ਹੈ। ਪਰ ਹਰਿਮੰਦਰ ਦੀ ਯਾਤਰਾ ਕੰਪਲੀਟ ਕਦੋਂ ਹੋਵੇਗੀ? ਜਦੋਂ ਆਪਾਂ ਨਿਉ ਕੇ ਹਰੀ ਕੀ ਪੌੜੀ ਤੋਂ ਚੜਾ ਲਵਾਂਗੇ, ਨਿਉ ਕੇ ਸਿੱਧੇ ਹੋਇਆਂ ਬਾਤ ਨਹੀਂ ਬਣਨੀ। ਗੁਰਮੁਖੋ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਸੰਪਾਦਨ ਕੀਤਾ। ਔਰ ਇਹਦੇ ਤੋਂ ਪਹਿਲਾਂ ਜਦੋਂ ਇਹ ਗੁਰਬਾਣੀ ਦੀਆਂ ਪੋਥੀਆਂ ਲੈਣ ਲਈ ਗੋਇੰਦਵਾਲ ਸਾਹਿਬ ਗਏ ਨੇ ਨਾ, ਇਤਿਹਾਸ ਕਹਿੰਦਾ ਹੈ ਕਿ ਬਾਬੇ ਮੋਹਨ ਦੇ ਚੁਬਾਰੇ ਦੇ ਥੱਲੇ ਬੈਠ ਕਰਕੇ ਜਦੋਂ ਗੌੜੀ ਰਾਗ ਦੇ ਸ਼ਬਦ ਪੜ੍ਹੇ ਤੇ ਬਾਬਾ ਮੋਹਨ ਜੀ ਕਹਿਣ ਲੱਗੇ, ਨਾ ਨਾ ਰਿਓ। ਇਹਦੇ ਨਾਲ ਇੱਕ ਹੋਰ ਪੁਆਇੰਟ ਹੈ, ਉਹ ਇਹ ਹੈ, ਜਦੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਹੈ ਨਾ, ਤੇ ਬਾਬਾ ਮੋਹਨ ਨੇ ਆਖਿਆ ਵੀ ਮੈਂ ਭਣੋਈਏ ਨੂੰ ਮੱਥਾ ਨਹੀਂ ਜੀ ਟੇਕਣਾ, ਮੈਂ ਵੱਡਾ ਪੁੱਤਰ ਹਾਂ, ਮੇਰਾ ਹੱਕ ਬਣਦਾ ਹੈ, ਤੇ ਮੇਰਾ ਹੱਕ ਖੋਹ ਕੇ ਤੁਸੀਂ ਮੇਰੇ ਭਣੋਈਏ ਨੂੰ ਦਿੱਤਾ ਤੇ ਉਹਨੂੰ ਗੁਰੂ ਮੰਨਣਾ ਮੈਂ ਬਿਲਕੁਲ ਨਹੀਂ ਮੰਨਣਾ। ਉੱਥੇ ਲਿਖਿਆ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਕਹਿਣ ਲੱਗੇ, ਮੋਹਨ ਕਿਉਂ ਆਫਰਿਆ ਫਿਰਦਾ ਹੈ? ਮੋਹਨ ਕਿਉਂ ਆਫਰਿਆ ਫਿਰਦਾ ਹੈ? ਗੁਰੂ ਕੇ ਭਜਨ ਕਹਿਣ ਦੀ ਦੇਰ ਸੀ ਤੇ ਬਾਬੇ ਮੋਹਨ ਨੂੰ ਫਰੇਮਾ ਹੋ ਗਿਆ, ਆਇਆ ਚੱਲ ਕੇ ਮੇਰੇ ਤੇ ਕਿਰਪਾ ਕਰੋ। ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿਣ ਲੱਗੇ, ਪੁੱਤਰਾ ਹੁਣ ਤੀਰ ਚੱਲ ਗਿਆ, ਤੇ ਜਿੱਦਣ ਇਹਨਾਂ ਦਾ ਪੁੱਤਰ ਤੇਰੇ ਕੋਲ ਆਵੇਗਾ ਨਾ, ਉਹਦੇ ਪੈਰੀਂ ਪੈ ਜੀਂ, ਤੇਰਾ ਫਰੇਵਾ ਉਦੋਂ ਦੂਰ ਹੋਵੇਗਾ। ਅੱਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਏ, ਬਾਬਾ ਮੋਹਨ ਜੀ ਦੇ ਚੁਬਾਰੇ ਦੇ ਵਿੱਚ ਨੇ, ਬੜੇ ਬੇਪਰਵਾਹ ਸਨ। ਸ਼ਬਦ ਪੜ੍ਹਿਆ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਬਾਣੀ ਦੀ ਖਿੱਚ ਪਈ, ਥੱਲੇ ਆਏ ਤੇ ਕਹਿਣ ਲੱਗੇ, ਨਾ ਨਾ ਰਿਓ। ਇਹ ਲਫ਼ਜ਼ ਕਹੇ, ਨਾ ਨਾ ਰਿਓ। ਇੰਨੀ ਗੱਲ ਕਹਿ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਬਾਬਾ ਮੋਹਨ ਜੀ ਢਹਿ ਪਏ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ, ਮਾਮਾ ਜੀ ਤੁਸੀਂ ਸਾਡੀ ਮਾਤ ਨਾਲੋਂ ਵੱਡੇ, ਮੈਂ ਤੁਹਾਡਾ ਭਾਣਜਾ, ਮੈਂ ਤੁਹਾਡੇ ਪੈਰੀਂ ਹੱਥ ਲਾਉਣਾ ਸੀ ਕਿ ਤੁਸੀਂ ਲਾਉਣਾ ਹੈ? ਕਹਿਣ ਲੱਗੇ, ਮਹਾਰਾਜ ਇਹ ਭੁਲੇਖਾ ਵਾਰ-ਵਾਰ ਨਾ ਪਾਓ, ਮੈਂ ਤਾਂ ਪਹਿਲੀ ਤੇ ਪਛਤਾਵਾ ਕਰਦਾ।
ਉਪਰੰਤ ਗੁਰਬਾਣੀ ਦੀਆਂ ਪੋਥੀਆਂ ਲੈ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਪਣੇ ਘਰਾਂ 'ਚ ਅਖੰਡ ਪਾਠ ਹੁੰਦੇ ਨੇ। ਤੇ ਜੇ ਸਾਡੀ ਕੋਠੀ ਕਿਤੇ 2 ਕਿਲੋਮੀਟਰ ਹੈ ਨਾ, ਤੇ ਆਪਾਂ ਬੂਟ ਕੱਸ ਕੇ ਕਾਰ ਦੇ ਅਗਲੇ ਪਾਸੇ ਬਹਿੰਦੇ ਆ, ਬੂਟ ਕੱਸ ਕੇ, ਤੇ ਗੁਰੂ ਪਾਤਸ਼ਾਹ ਦਾ ਸਰੂਪ ਨੂੰ ਆਪਣੀਆਂ ਲੱਤਾਂ ਤੇ ਰੱਖਦੇ ਆ। ਧਿਆਨ ਦਿਆ ਜੇ, ਕਿੱਥੇ ਗੋਇੰਦਵਾਲ, ਕਿੱਥੇ ਅੰਮ੍ਰਿਤਸਰ ਸਾਹਿਬ, ਤੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੰਗੇ ਚਰਨੀ ਗੁਰਬਾਣੀ ਦੀਆਂ ਪੋਥੀਆਂ ਨੂੰ ਚੌਰ ਕਰਦੇ ਆਏ ਆ। ਤੇ ਆਪਾਂ ਤਾਂ ਜਰਾਬਾਂ ਨਹੀਂ ਲਾਹੁੰਦੇ ਵੀ ਮਿੱਟੀ ਨਾ ਪੈ ਜਾਏ, ਪੈਰਾਂ ਨੂੰ ਕਿਤੇ ਮਿੱਟੀ ਨਾ ਲੱਗ ਜਾਏ। ਜਦ ਕਿ ਭੁੱਲ ਜਾਂਦੇ ਆ, ਫਰੀਦਾ ਮੈਂ ਭੁਲਾਵਾ ਪੱਗ ਦਾ, ਮਤ ਮੈਲੀ ਹੋ ਜਾਏ, ਗਹਿਲਾ ਰੂਹ ਨਾ ਜਾਣੀ, ਸਿਰ ਪਈ ਮਿੱਟੀ ਖਾਏ। ਜਿਹੜੀ ਮਿੱਟੀ ਤੋਂ ਪਰਹੇਜ਼ ਕਰਦਾ ਮਿੱਤਰਾ, ਇਸ ਮਿੱਟੀ ਨੇ ਤੈਨੂੰ ਦੱਬ ਲੈਣਾ ਈ। ਇਹ ਤਨ ਢੇਰੀ ਥੀਸੀ, ਜਿਹੜਾ ਇਹ ਤੇਰਾ ਸਰੀਰ ਨਿੱਕੀ ਜਿਹੀ ਢੇਰੀ ਬਣ ਜਾਏਗਾ, ਨਿੱਕੀ ਜਿਹੀ ਢੇਰੀ, ਮਾਣ ਨਾ ਕਰ। ਬਾਣੀ ਦੀਆਂ ਪੋਥੀਆਂ ਲੈ ਕੇ ਆਏ ਤੇ ਬਾਬਾ ਬੁੱਢਾ ਜੀ ਦੇ ਪਾਵਨ ਸੀਸ ਤੇ ਗੁਰਬਾਣੀ ਦੀਆਂ ਪੋਥੀਆਂ ਨੇ। ਮੇਰੇ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਆਏ, ਕਹਿੰਦੇ ਥਾਂ ਦੀ ਚੋਣ ਕਰੋ। ਉੱਥੇ ਵੰਨ ਸੁਵੰਨੇ ਬੂਟੇ ਵੇਖੇ, ਕਿਤੇ ਪਿੱਪਲ ਹੈ, ਕਿਤੇ ਜਾਮਨੂ ਹੈ, ਕਿਤੇ ਬੋਹੜ ਹੈ। ਤੇ ਬਾਬਾ ਬੁੱਢਾ ਜੀ ਨੇ ਕਿਹਾ ਜੀ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਪੰਚਵਟੀ ਵਰਗਾ ਥਾਂ ਜਿੱਥੇ ਰਾਮ ਜੀ ਰਹੇ ਨੇ। ਤੇ ਕਹਿਣ ਲੱਗੇ ਬਾਬਾ ਜੀ ਤੁਹਾਡਾ ਨਾਂ ਵਧੀਆ ਲੱਗਦਾ ਤਾਂ ਇਸ ਕਾਰਨ ਕਰਕੇ ਇਹਦਾ ਨਾਮ ਪਿਆ ਰਾਮਸਰ ਸਾਹਿਬ। ਉਪਰੰਤ ਗੁਰੂ ਪਾਤਸ਼ਾਹ ਗੁਰਬਾਣੀ ਨੂੰ ਲਿਖਾਈ ਜਾਂਦੇ ਨੇ, ਭਾਈ ਗੁਰਦਾਸ ਜੀ ਲਿਖੀ ਜਾਂਦੇ ਨੇ। ਸਮਾਂ ਆਇਆ, ਪਾਤਸ਼ਾਹ ਮਹਾਰਾਜ ਸਮੁੱਚੀ ਬਾਣੀ ਸੰਪਾਦਨ ਹੋਈ। ਮਹਾਰਾਜ ਨੇ ਚੌਂ ਪਾਸੇ ਨਿਗਾਹ ਮਾਰੀ। ਬੇਦੀਆਂ ਨੂੰ ਇਸ ਗੱਲ ਦਾ ਮਾਣ ਹੈ ਵੀ ਅਸੀਂ ਗੁਰੂ ਅਮਰਦਾਸ ਪਾਤਸ਼ਾਹ ਦੀ ਅੰਸ਼ ਹਾਂ। ਤੇੜਾਂ ਦੇ ਮਨ ਵਿੱਚ ਇਸ ਗੱਲ ਦਾ ਮਾਣ ਹੈ ਵੀ ਅਸੀਂ ਗੁਰੂ ਅੰਗਦ ਸਾਹਿਬ ਦਾ ਪਰਿਵਾਰ ਹਾਂ। ਇਹ ਸੋਢੀ ਕਿਹੜੇ ਘੱਟ ਨੇ? ਇਹਨਾਂ ਆਖਣਾ ਵੀ ਅਸੀਂ ਰਾਮਚੰਦਰ ਦੇ ਤੋਂ ਸਾਡਾ ਮੁੱਢ ਚੱਲਿਆ, ਅਸੀਂ ਸੁਪਰੀਮ ਹਾਂ। ਇਹ ਸੇਵਾ ਜਿਹੜੀ ਸੇਵਾਦਾਰ ਨੂੰ ਦੇਣੀ ਚਾਹੀਦੀ ਜਿਹਦੇ ਅੰਦਰ ਨਿਮਰਤਾ ਹੋਵੇ। ਅੱਜ ਅਸੀਂ 58 ਸਾਲ ਦੀ ਰਿਟਾਇਰ ਹੋ ਜਾਂਦੇ ਹਾਂ, ਸਾਨੂੰ ਕਹਿੰਦੇ ਵੀ ਗਿਆਨੀ ਹੁਣ ਛੁੱਟੀਆਂ ਕਰੋ, ਬੁੱਢੇ ਹੋ ਗਏ ਜੇ, 58 ਸਾਲ ਦੇ ਹੋ ਗਏ ਜੇ। ਜਦ ਕਿ ਬਾਣੀ ਕਹਿੰਦੀ 60 ਕੇ ਬੁਢੇਪਾ ਆਵੇ, ਇਹ ਸਾਨੂੰ 2 ਸਾਲ ਪਹਿਲਾਂ ਕਹਿ ਦਿੰਦੇ ਨੇ, ਐਡਵਾਂਸ ਬੁਕਿੰਗ ਹੋ ਜਾਂਦੀ। ਪਰ ਬਾਬਾ ਬੁੱਢਾ ਜੀ 98 ਸਾਲ ਦੀ ਗ੍ਰੰਥੀ ਬਣੇ ਨੇ, 98 ਸਾਲ ਦੀ, 98। ਕਿਉਂਕਿ ਆਪਾਂ ਪੜ੍ਹਦੇ ਗੁਰਮੁਖ ਬੁੱਢੇ ਕਦੇ ਨਹੀਂ, ਆਪਾਂ ਤਾਂ ਹੋਣੇ ਆ ਨਾ। ਆਪਾਂ ਪੜ੍ਹਦੇ 10 10 ਬਾਲ ਤਨ 20 ਸ਼ਰਵਣ ਤੀਸਾਂ ਕਾ ਸੁੰਦਰ ਕਹਾਵੈ, ਚਲੀਸੀ ਪੁਰ ਹੋਏ 85 ਪੱਖ ਸੇ 60 ਕੇ ਬੁਢੇਪਾ ਆਵੈ, 70 ਕਾ ਮਤ ਹੀਣ ਅੱਸੀਆਂ ਕਾ ਵਿਵਹਾਰ ਨਾ ਪਾਵੈ। ਅੱਸੀਆਂ ਦਾ ਬਹਿ ਗਿਆ ਮੰਜੇ ਤੇ, ਨਾਵੇ ਕਾ ਸਜਾਸਣੀ, 90 ਵਾਲਾ ਐਨ ਪੱਕਾ ਮੰਜੇ ਤੇ ਫਿੱਟ। ਪਰ ਇਧਰ ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ ਉਹ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਪਾਵਨ ਸਵਾਰਾ ਬਾਬੇ ਬੁੱਢੇ ਸਾਹਿਬ ਦੇ ਸੀਸ ਤੇ ਰੱਖਿਆ। ਗੁਰਦੇਵ ਚੌਰ ਕਰਦੇ ਆਏ ਚੌਰ।
ਕਿਉਂਕਿ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਚੌਰ ਛਤਰ ਤਖਤ ਦੇ ਮਾਲਕ ਹਨ। ਜਿਨ੍ਹਾਂ ਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਗੁਰਮੁਖੋ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਚੌਰ ਕਰਿਆ ਕਰੋ, ਇਹਦੇ ਨਾਲ ਹੀ ਨਿਹਾਲ ਹੋ ਜਾਓਗੇ, ਇਹਦੇ ਨਾਲ ਹੀ। ਦਰਬਾਰ ਸਾਹਿਬ ਆਏ, ਸਾਡੇ 'ਚ ਇੱਕ ਬਹੁਤ ਵੱਡਾ ਕਮਜ਼ੋਰੀ ਹੈ, ਅਸੀਂ ਆਪਣੇ ਆਪ ਨੂੰ ਵੱਡੇ ਸ਼ੋਅ ਕਰਦੇ ਹਾਂ। ਮੈਂ ਪ੍ਰਬੰਧਕ ਵੀਰਾਂ ਨੂੰ, ਮੇਰਾ ਗੱਲ ਦਾ ਬੁਰਾ ਨਾ ਮੰਨਿਓ, ਮੈਂ ਆਪਣੇ ਭਰਾ ਜਾਣ ਕੇ ਤੁਹਾਨੂੰ ਸੁਝਾਅ ਦੇਣਾ, ਕੋਈ ਵੀ ਬੁਲਾਰਾ ਆਵੇ ਉਹਨੂੰ ਅੱਗੇ ਉੱਠ ਕੇ ਨਾ ਮਿਲੋ। ਕਿਉਂ? ਗੁਰੂ ਗ੍ਰੰਥ ਸੱਚੇ ਪਾਤਸ਼ਾਹ ਵੱਡੇ ਨੇ, ਜਿਹੜਾ ਆਇਆ ਉਹ ਗੁਰੂ ਨਾਲੋਂ ਵੱਡਾ ਨਹੀਂ। ਹਾਂ, ਤੁਸੀਂ ਪ੍ਰਬੰਧਕ ਹੋ, ਇੱਕ ਬੰਦਾ ਪਹਿਲਾਂ ਜਾ ਕੇ ਆਖੋ ਵੀ ਭਾਈ ਸਾਹਿਬ ਜੀ ਚਾਹ ਪੀਣੀ ਜਾਂ ਰੋਟੀ ਖਾਣੀ, ਕੀ ਛਕੋਗੇ, ਇਹ ਤਾਂ ਹੋ ਗਿਆ ਨਾ ਗੱਲ। ਲੇਕਿਨ ਇੱਕ ਬੰਦਾ ਆਉਂਦਾ ਤੇ ਉਹਨੂੰ ਇਉਂ ਕਰੋ, ਜੋ ਮੈਂ ਪੜ੍ਹਿਆ ਆਪਣੇ ਚਾਚੇ ਕੋਲੋਂ, ਜਾਪਦਾ ਵੀ ਇਹ ਗੁਰਮਤਿ ਦੇ ਉਲਟ ਹੈ, ਅਸੀਂ ਗੁਰੂ ਨਾਲੋਂ ਕੋਈ ਵੱਡਾ ਨਹੀਂ। ਤੇ ਜੇ ਵੱਡਾ ਬਣ ਕੇ ਆਇਆ ਨਾ ਤੇ ਮਾਰਿਆ ਜਾਏਗਾ। ਜਿਹੜਾ ਤੇ ਨੀਵਾਂ ਬਣ ਕੇ ਆਵੇਗਾ ਝੋਲੀਆਂ ਭਰ ਲੇਗਾ, ਝੋਲੀਆਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਜਿਹਨੂੰ ਅਸੀਂ ਕਹਿੰਦੇ ਗੁਰੂ ਅਰਜਨ ਪ੍ਰਤੱਖ ਹਰ, ਇਹ ਆਪ ਨੀਵੀਂ ਥਾਂ ਤੇ ਬੈਠੇ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਉੱਚੀ ਥਾਂ ਤੇ ਹੋਇਆ। ਬਾਬਾ ਬੁੱਢਾ ਜੀ ਨੇ ਹੁਕਮਨਾਮਾ ਲਿਆ ਔਰ ਹੁਕਮਨਾਮੇ ਤੋਂ ਬਾਅਦ ਸਿੱਖਾਂ ਨੇ ਆਖਿਆ, ਪਾਤਸ਼ਾਹ ਬੇਨਤੀ ਨਿੱਕੀ ਜਿਹੀ। ਕਹਿੰਦੇ ਗੁਰਮੁਖੋ ਦੱਸੋ। ਕਹਿੰਦੇ ਤੁਸੀਂ ਗੁਰਤਾ ਗੱਦੀ ਦੇ ਮਾਲਕ ਤੇ ਥੋੜਾ ਜਿਹਾ ਉੱਚਾ ਬਹਿਣਾ ਸੀ, ਨੀਵੇਂ ਹੋ ਕੇ ਕਿਉਂ ਬੈਠੇ? ਪਿਆਰਿਓ, ਆਪਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਔਰ ਪ੍ਰਕਾਸ਼ ਦਿਹਾੜਾ ਮਨਾਇਆ ਤਾਂ ਸਫਲਾ ਜੇ ਆਪਾਂ ਗੁਰੂ ਅਰਜਨ ਦੇਵ ਜੀ ਦੀ ਗੱਲ ਮੰਨੀਏ। ਆਪਾਂ ਮੰਨਦੇ ਨਹੀਂ, ਆਪਾਂ ਗੁਰੂ ਨੂੰ ਮਨਾਉਂਦੇ ਆ। ਸਾਡੇ ਚ ਔਗਣ ਹੈ, ਸਿੱਖ ਤਾਂ ਉਹ ਹੈ ਨਾ ਜਿਹੜਾ ਗੁਰੂ ਦੀ ਗੱਲ ਮੰਨੇ। ਅਸੀਂ ਮੰਨਦੇ ਨਹੀਂ, ਅਸੀਂ ਮਨਾਉਂਦੇ ਹਾਂ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪੈਸੀ। ਜੇ ਹੁਕਮ ਮੰਨੇਗਾ ਨਾ ਤੇ ਪ੍ਰਵਾਨ ਹੋ ਜਾਏਗਾ, ਤੈਨੂੰ ਸਰੂਪ ਰੂਪੀ ਘਰ ਦੀ ਪ੍ਰਾਪਤੀ ਹੋ ਜਾਏਗੀ। ਸਿੱਖਾਂ ਨੇ ਆਖਿਆ, ਪਾਤਸ਼ਾਹ ਤੁਸੀਂ ਆਪ ਇਸ ਗੁਰਬਾਣੀ ਦੇ ਕਰਤੇ ਤੇ ਨੀਵੀਂ ਥਾਂ ਤੇ। ਉਹਨਾਂ ਪਤਾ ਕੀ ਆਖਿਆ? ਕਹਿੰਦੇ ਮੋਰੇ ਸਰੂਪ ਤੇ ਜਾਂ ਤੇ ਦੀਰਘ, ਇਹ ਮੇਰੇ ਨਾਲੋਂ ਵੱਡੇ ਜੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ। ਤੁਸੀਂ ਪੜ੍ਹ ਸਕਦੇ ਇਤਿਹਾਸ ਵਿੱਚੋਂ। ਮੋਰੇ ਸਰੂਪ ਤੇ ਜਾਂ ਤੇ ਹੈ ਦੀਰਘ, ਸਾਹਿਬ ਜਾਨ ਅਦੈਬ ਕਰੇ ਹੈ। ਸਾਹਿਬ ਦਾ ਭਾਵ ਹੁੰਦਾ ਹਿਜ ਹਾਈਨੈਸ, ਸੁਪਰੀਮ ਪਾਵਰ। ਮੋਰੇ ਸਰੂਪ ਤੇ ਜਾਂ ਤੇ ਹੈ ਦੀਰਘ, ਸਾਹਿਬ ਜਾਨ ਅਦੈਬ ਕਰੇ ਹੈ। ਗ੍ਰੰਥ ਹਿਰਦਾ ਗੁਰ ਕੈ ਜਾਨੋ, ਇਹ ਮੇਰਾ ਕਾਲਜਾ ਜੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਇਹ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮੇਰਾ ਕਾਲਜਾ, ਮੇਰਾ ਹਿਰਦਾ ਹੈ। ਗ੍ਰੰਥ ਹਿਰਦਾ ਗੁਰ ਕਾ ਇਹ ਜਾਨੋ, ਪੂਰਨ ਹੈ ਸਭ ਕਾ ਰਹੇ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਅਧੂਰਾ ਨਹੀਂ, ਇਹ ਮੁਕੰਮਲ ਹੈ। ਤੇ ਸਿੱਖੋ, ਮੈਂ ਤੁਹਾਨੂੰ ਇਹਦੇ ਲੜ ਤਾਂ ਲਾਇਆ ਹੈ, ਨਾ ਇਹ ਮਰੇ ਨਾ ਹੋਵੇ ਸੋਗ, ਦੇਂਦਾ ਰਹੇ ਨਾ ਚੂਕੇ ਭੋਗ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋਆ ਨਾ ਕੋਏ। ਆ ਜਿੰਨੇ ਮਾਈ ਭਾਈ ਬੈਠੇ, ਮੈਂ ਹੁਣ ਥਾਂ ਥਾਂ ਤੇ ਇਹੋ ਗੱਲ ਕਰਦਾ ਹੁੰਦਾ। ਤੁਸੀਂ ਜਿੰਨੇ ਮੇਰੇ ਭੈਣਾਂ ਭਰਾ ਵੱਡੇ ਛੋਟੇ ਆਏ ਹੋ ਨਾ, ਅੱਜ 12 ਅਪ੍ਰੈਲ ਹੈ, ਸਾਰਿਆਂ ਦੇ ਨਾਂ ਨੋਟ ਕਰ ਲਓ ਔਰ ਉਹਨਾਂ ਨੂੰ ਬੜੇ ਪਿਆਰ ਨਾਲ ਬੇਨਤੀ ਕਰਨੀ ਵੀ ਭਾਈ ਸਾਹਿਬ, ਸਾਡੀ ਇੱਕ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਹੈ, ਗੁਰੂ ਕਿਰਪਾ ਕਰੇ 24 ਦੇ ਵਿੱਚ ਜਦੋਂ ਆਪਾਂ ਗੁਰੂ ਪੰਚਮ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਣਾ, ਤੁਸੀਂ ਲਾਜ਼ਮੀ ਆਉਣਾ, ਇਹ ਬੇਨਤੀ ਕਰਨੀ। ਗੁਰਮੁਖੋ, ਆਪਣੇ ਚੁੱਕੀਆਂ ਨਹੀਂ ਹੋਣਾ, ਪਤਾ ਨਹੀਂ ਕਿਹੜਾ ਰਹਿ ਜਾਏ, ਲੇਕਿਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਉਦੋਂ ਵੀ ਆਉਣਗੇ। ਨਾ ਇਹ ਮਰੇ ਨਾ ਹੋਵੇ ਸੋਗ। ਤੇ ਦੂਜਾ ਜਿਹੜਾ ਵੀ ਕੋਈ ਆਉਂਦਾ ਉਹ ਲੈਣ ਲਈ ਆਉਂਦਾ। ਇਹਦੀ ਖੂਬੀਆਂ ਕੀ ਗੁਰੂ ਸੱਚੇ ਪਾਤਸ਼ਾਹ ਦੀਆਂ? ਜਿਹੜਾ ਆਉਂਦਾ ਨਾ, ਭਾਵੇਂ ਕਿਸੇ ਲਿਬਾਸ ਵਿੱਚ ਵੀ ਆਉਂਦਾ, ਉਹਨਾਂ ਨੇ ਕਹਿਣਾ ਪ੍ਰਬੰਧਕਾਂ ਨੇ ਕੀ ਦਿੱਤਾ, ਜੇ ਦਿੱਤਾ ਤੇ ਖੁਸ਼, ਨਹੀਂ ਤੇ ਕੜਾਲਾਂ ਪੈਣਗੀਆਂ ਅੰਦਰ। ਇਹ ਗੁਰੂ ਜੇ ਦੇਂਦਾ ਰਹੇ ਨਾ ਚੂਕੇ ਭੋਗ, ਦਿੱਤੀ ਜਾਂਦਾ ਤੇ ਸਮਾਪਤੀ ਨਹੀਂ, ਆਪਾਂ ਭੋਗ ਦਾ ਪਾਉ ਸਮਾਪਤੀ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਇੰਨੀਆਂ ਦਾਤਾਂ ਦੇਗਾ ਗੁਰੂ ਕੋ ਸਿੱਖੋ, ਇਹ ਮੁੱਕਣ ਵਾਲੀਆਂ ਨਹੀਂ। ਮੋਰੇ ਸਰੂਪ ਤੇ ਜਾਂ ਤੈ ਦੀਰਘ ਸਾਹਿਬ ਜਾਨ ਅਦਾਇਬ ਕਰੇ ਹੈ, ਸਤਿਗੁਰ ਕੇਰ ਸਰੀਰ ਹੈ ਚੋਊ, ਸਰਬ ਸਮੇਂ ਸਰਬ ਥਾਨ ਅੰਦਰ ਸਹਿ ਹੈ।